ਐਕਚੁਅਲੀ ਹਿਮਾਚਲ ਦੇ ਵਿੱਚ ਇਹ ਬੜਾ ਫੇਮਸ ਹੈ ਔਰ ਇਹ ਟ੍ਰੈਡੀਸ਼ਨਲ ਫੂਡ ਹੈ ਸਾਡੇ ਹਿਮਾਚਲ ਦਾ। ਔਰ ਦੋਰਾਹੇ ਦੇ ਵਿੱਚ ਮੈਂ ਇੱਕ ਆਇਲਸ ਟ੍ਰੇਨਰ ਵੀ ਹਾਂ, ਮੈਂ ਟੀਚਰ ਵੀ ਹਾਂ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਥੋੜ੍ਹਾ ਸਾ ਇੰਡਸਟਰੀ ਥੋੜ੍ਹਾ ਹਿੱਲੀ ਹੋਈ ਪਈ ਹੈ ਕੈਨੇਡਾ ਕਰਕੇ, ਤੇ ਥੋੜ੍ਹਾ ਸਟਾਰਟਅਪ ਸੋਚਿਆ ਵੀ ਕੁਛ ਹੋਰ ਵੀ ਕਰਦੇ ਹਾਂ ਇਹਦੇ ਨਾਲ ਨਾਲ, ਉਹ ਵੀ ਚੱਲ ਰਿਹਾ ਹੈ। ਅਸੀਂ ਮਤਲਬ ਸਟਾਰਟ ਕੀਤਾ ਆਪਣੇ ਪੜੋਸੀਆਂ ਦੇ ਨਾਲ, ਜਿੱਦਾਂ ਦਿੱਤਾ ਉਹਨਾਂ ਨੂੰ ਜਾਂ ਫਿਰ ਆਪਣੇ ਨੀਅਰ ਡੀਅਰਸ ਨੂੰ, ਉਹਨਾਂ ਨੂੰ ਟੇਸਟ ਕਰਾਉਣ ਵਾਸਤੇ। ਜਦੋਂ ਬਣਾਇਆ ਘਰੇ, ਉਹਨਾਂ ਨੇ ਮਤਲਬ ਓਕੇ ਕੀਤਾ ਵੀ ਹਾਂ, ਤੁਸੀਂ ਇਹਨੂੰ ਇਨੀਸ਼ੀਏਟ ਕਰ ਸਕਦੇ ਹੋ, ਸਟਾਰਟ ਕਰ ਦਿਓ। ਇਹਦੇ ਵਿੱਚ ਇੱਦਾਂ ਦੀ ਰੇਸ਼ੋ ਰਹਿੰਦੀ ਹੈ, 10 ਵਿੱਚੋਂ 8 ਬੰਦੇ ਪਸੰਦ ਕਰਦੇ ਆ, 2 ਬੰਦਿਆਂ ਨੂੰ ਨਹੀਂ ਪਸੰਦ ਆਉਂਦਾ ਹੈ। ਤੇ ਥੋੜ੍ਹਾ ਹੈਲਦੀ ਚੀਜ਼, ਕਿਉਂਕਿ ਡਰਾਈ ਫਰੂਟ ਦੇ ਅੰਦਰ ਸਟਫਿੰਗ ਹੁੰਦੀ ਹੈ, ਇਹਦੇ ਵਿੱਚ ਕਾਜੂ, ਬਦਾਮ, ਅਖਰੋਟ, ਮੂੰਗਫਲੀ, ਤਿਲ, ਬਹੁਤ ਸਾਰੀਆਂ ਚੀਜ਼ਾਂ ਪੈਂਦੀਆਂ ਨੇ। ਤੇ ਦੇਸੀ ਘੀ ਦੇ ਨਾਲ ਵੀ ਸਰਵ ਕਰਦੇ ਆ, ਚਟਨੀ ਵੀ ਹੁੰਦੀ ਹੈ ਇਹਦੇ ਵਿੱਚ। ਹੈਲਦੀ ਚੀਜ਼ਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਮੇਰੇ ਖਿਆਲ ਤੋਂ। ਬਾਕੀ ਤਾਂ ਹੈਲਦੀ ਚੀਜ਼ ਹੈ, ਮਤਲਬ ਤੁਸੀਂ ਇਹਨੂੰ ਲੈਬੋਰਟਰੀ ਵਿੱਚ ਟੇਸਟ ਵੀ ਕਰਾ, ਮਤਲਬ ਹੈ ਨਾ, ਟੈਸਟ ਕਰਵਾ ਸਕਦੇ ਹੋ ਵੀ ਹਾਂ, ਜਿਹੜੇ ਚੀਜ਼ਾਂ ਆਪਾਂ ਕਹਿ ਰਹੇ ਵੀ ਪਾਈਆਂ ਹੈ ਕਿ ਨਹੀਂ। ਤੁਸੀਂ ਇੱਥੇ ਵੀ ਟੇਸਟ ਕਰੋ ਤੇ ਜਿਹੜੇ ਉੱਥੇ ਭੈਣ ਭਰਾ ਜਿਹੜੇ ਮਨਾਲੀ, ਕੁੱਲੂ ਘੁੰਮਣ ਜਾਂਦੇ ਆ, ਅਗਰ ਉਹ ਉੱਥੇ ਵੀ ਖਾਣਗੇ ਤੇ ਉਹ ਕੰਪੇਅਰ ਕਰ ਸਕਦੇ ਆ ਟੇਸਟ ਦਾ। ਕਈਆਂ ਨੇ ਤਾਂ ਇਹ ਵੀ ਕਿਹਾ ਵੀ ਸਾਨੂੰ ਉੱਥੇ ਵਧੀਆ ਨਹੀਂ ਲੱਗਿਆ, ਇੱਥੇ ਵਧੀਆ ਲੱਗਿਆ।
ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Charcha news ਚੈਨਲ ਤੇ ਮੈਂ ਤਵਲੀਨ ਤੁਹਾਡਾ ਸਵਾਗਤ ਕਰਦੀ ਹਾਂ। ਲੁਧਿਆਣੇ ਦੇ ਵਿੱਚ ਤੁਸੀਂ ਵੱਖੋ ਵੱਖ ਆਈਟਮ ਤੇ ਡਿਸ਼ਿਜ਼ ਦੇਖੀਆਂ ਹੋਣੀਆਂ, ਪਰ ਉੱਥੇ ਹੀ ਹੁਣ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਕਿ ਇੱਥੇ ਇਹ ਹਿਮਾਚਲ ਦੇ ਸਪੈਸ਼ਲ ਸਿੱਡੂ ਖਵਾ ਰਹੇ ਨੇ। ਲੁਧਿਆਣੇ ਦੇ ਵਿੱਚ ਹੁਣ ਹਿਮਾਚਲ ਦੀ ਸਪੈਸ਼ਲ ਜਿਹੜੀ ਫੇਮਸ ਡਿਸ਼ ਹੈਗੀ ਹੈ ਸਿੱਡੂ, ਉਹ ਵੀ ਹੁਣ ਇੱਥੇ ਮਿਲੇਗੀ। ਤੇ ਹੁਣ ਅਸੀਂ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਸਰ, ਇਹ ਦੱਸੋ ਕਿ ਹਿਮਾਚਲ ਦੀ ਇਹ ਜਿਹੜੀ ਸਪੈਸ਼ਲ ਡਿਸ਼ ਹੈ ਸਿੱਡੂ, ਇਹ ਕਿੱਥੇ ਵੀ ਦੇਖਣ ਨੂੰ ਨਹੀਂ ਮਿਲਦੀ, ਤੁਸੀਂ ਕਿੱਥੋਂ ਲੈ ਕੇ ਆਏ ਹੋ ਇਹ ਕੰਸੈਪਟ?
ਐਕਚੁਅਲੀ ਮੈਂ ਗੱਲ ਕਰਾਂ ਸਿੱਡੂ ਦੀ, ਐਕਚੁਅਲੀ ਹਿਮਾਚਲ ਦੇ ਵਿੱਚ ਇਹ ਬੜਾ ਫੇਮਸ ਹੈ ਔਰ ਇਹ ਟ੍ਰੈਡੀਸ਼ਨਲ ਫੂਡ ਹੈ ਸਾਡੇ ਹਿਮਾਚਲ ਦਾ। ਬਟ ਐਕਚੁਅਲੀ ਮੈਂ ਇੱਥੇ ਦੋਰਾਹੇ ਰਹਿੰਦਾ ਕਾਫੀ ਸਾਲ ਤੋਂ ਔਰ ਦੋਰਾਹੇ ਦੇ ਵਿੱਚ ਮੈਂ ਇੱਕ ਆਇਲਸ ਟ੍ਰੇਨਰ ਵੀ ਹਾਂ, ਮੈਂ ਟੀਚਰ ਵੀ ਹਾਂ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਥੋੜ੍ਹਾ ਸਾ ਇੰਡਸਟਰੀ ਥੋੜ੍ਹਾ ਹਿੱਲੀ ਹੋਈ ਪਈ ਹੈ ਕੈਨੇਡਾ ਕਰਕੇ, ਤੇ ਥੋੜ੍ਹਾ ਸਟਾਰਟਅਪ ਸੋਚਿਆ ਵੀ ਕੁਛ ਹੋਰ ਵੀ ਕਰਦੇ ਹਾਂ ਇਹਦੇ ਨਾਲ ਨਾਲ, ਉਹ ਵੀ ਚੱਲ ਰਿਹਾ ਹੈ। ਤੇ ਵਾਈਫ ਹੈ, ਉਹ ਬਣਾਉਣ ਉਹਨੂੰ ਆਉਂਦੇ ਆ ਬਣਾਉਣ, ਮਤਲਬ ਸਾਰੀ ਚੀਜ਼ਾਂ ਹੈ। ਤੇ ਫਿਰ ਅਸੀਂ ਮਤਲਬ ਸਟਾਰਟ ਕੀਤਾ ਆਪਣੇ ਪੜੋਸੀਆਂ ਦੇ ਨਾਲ, ਜਿੱਦਾਂ ਦਿੱਤਾ ਉਹਨਾਂ ਨੂੰ ਜਾਂ ਫਿਰ ਆਪਣੇ ਨੀਅਰ ਡੀਅਰਸ ਨੂੰ, ਉਹਨਾਂ ਨੂੰ ਟੇਸਟ ਕਰਾਉਣ ਵਾਸਤੇ। ਜਦੋਂ ਬਣਾਇਆ ਘਰੇ, ਉਹਨਾਂ ਨੇ ਮਤਲਬ ਓਕੇ ਕੀਤਾ ਵੀ ਹਾਂ, ਤੁਸੀਂ ਇਹਨੂੰ ਇਨੀਸ਼ੀਏਟ ਕਰ ਸਕਦੇ ਹੋ, ਸਟਾਰਟ ਕਰ ਦਿਓ।
ਮਤਲਬ ਪਹਿਲੇ ਤੁਸੀਂ ਆਪਣੇ ਨੇਬਰਸ ਨੂੰ ਟੇਸਟ ਕਰਵਾਇਆ, ਫਿਰ ਉੱਥੋਂ ਦੀ ਤੁਸੀਂ ਇੱਧਰ ਲੈ ਕੇ ਆਏ ਹੋ।
ਬਿਲਕੁਲ ਬਿਲਕੁਲ, ਮਤਲਬ ਸਾਰੇ ਜਿਹੜੇ ਪੰਜਾਬੀ ਭਰਾ ਨੇ ਆਪਣੇ, ਭੈਣਾਂ ਨੇ, ਉਹਨਾਂ ਨੂੰ ਖਵਾਇਆ ਪਹਿਲੇ।
ਫਿਰ ਕਈਆਂ ਨੇ ਓਕੇ ਕੀਤਾ, ਕਈਆਂ ਇਹਦੇ ਵਿੱਚ ਇੱਦਾਂ ਦੀ ਰੇਸ਼ੋ ਰਹਿੰਦੀ ਹੈ, 10 ਵਿੱਚੋਂ 8 ਬੰਦੇ ਪਸੰਦ ਕਰਦੇ ਆ, 2 ਬੰਦਿਆਂ ਨੂੰ ਨਹੀਂ ਪਸੰਦ ਆਉਂਦਾ ਹੈ, ਕਿਉਂਕਿ ਇਹ ਹੈਲਦੀ ਚੀਜ਼ ਵੀ ਹੈ, ਨਾਲੇ ਇਹਦੇ ਵਿੱਚ ਕੋਈ ਇਹ ਚਟਕ ਮਟਕ ਵਾਲਾ ਕੋਈ ਇੱਦਾਂ ਮਸਾਲਾ ਤਾਂ ਹੈ ਨਹੀਂ, ਅਤੇ ਥੋੜ੍ਹਾ ਹੈਲਦੀ ਚੀਜ਼, ਕਿਉਂਕਿ ਡਰਾਈ ਫਰੂਟ ਦੇ ਅੰਦਰ ਸਟਫਿੰਗ ਹੁੰਦੀ ਹੈ ਇਹਦੇ ਵਿੱਚ, ਕਾਜੂ, ਬਦਾਮ, ਅਖਰੋਟ, ਮੂੰਗਫਲੀ, ਤਿਲ, ਬਹੁਤ ਸਾਰੀਆਂ ਚੀਜ਼ਾਂ ਪੈਂਦੀਆਂ ਨੇ। ਅਤੇ ਵੈਜ ਜੇ ਜਿਹੜਾ ਆਪਾਂ ਵੈਜ ਲੈ ਕੇ ਆਏ ਹਾਂ, ਉਹ 60 ਦੇ ਵਿੱਚ ਲਾਇਆ ਨਾ, ਉਹ ਹਿਮਾਚਲ ਵਿੱਚ ਤੁਹਾਨੂੰ 90 ਦਾ ਜਾਂ 100 ਦਾ ਮਿਲਣਾ। ਜਿਹੜਾ ਆਪਾਂ 80 ਵਾਲਾ ਲਾਇਆ, ਉਹ ਕਮ ਸੇ ਕਮ 120 ਦੇ ਨੇੜੇ ਤੇੜੇ ਮਿਲਣਾ। ਅਤੇ ਦੇਸੀ ਘੀ ਦੇ ਨਾਲ ਵੀ ਸਰਵ ਕਰਦੇ ਆ, ਚਟਨੀ ਵੀ ਹੁੰਦੀ ਹੈ ਇਹਦੇ ਵਿੱਚ। ਅਤੇ ਇਸ ਕਰਕੇ ਫਿਰ ਇਹ ਸੋਚਿਆ ਵੀ ਮੈਂ ਪਹਿਲੇ ਦੋਰਾਹੇ ਸ਼ੁਰੂ ਕੀਤਾ ਸੀ ਇਹ ਨਵੰਬਰ ਦੇ ਵਿੱਚ, ਅਤੇ ਫਿਰ ਉੱਥੇ ਮੈਨੂੰ ਵਧੀਆ ਰਿਸਪੋਂਸ ਮਿਲਿਆ ਦੋਰਾਹੇ ਦੇ ਵਿੱਚ। ਫਿਰ ਮੈਂ ਸੋਚਿਆ ਵੀ ਇਹਨੂੰ ਚਲੋ ਹੁਣ ਲੁਧਿਆਣਾ ਵੀ ਲੈ ਕੇ ਆਈਏ, ਕਿਉਂਕਿ ਹੈਲਦੀ ਚੀਜ਼ਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਮੇਰੇ ਖਿਆਲ ਤੋਂ। ਬਾਕੀ ਤਾਂ ਹੈਲਦੀ ਚੀਜ਼ ਹੈ, ਮਤਲਬ ਤੁਸੀਂ ਇਹਨੂੰ ਲੈਬੋਰਟਰੀ ਵਿੱਚ ਟੇਸਟ ਵੀ ਕਰਾ, ਮਤਲਬ ਹੈ ਨਾ, ਟੈਸਟ ਕਰਵਾ ਸਕਦੇ ਹੋ ਵੀ ਹਾਂ, ਜਿਹੜੇ ਚੀਜ਼ਾਂ ਆਪਾਂ ਕਹਿ ਰਹੇ ਵੀ ਪਾਈਆਂ ਹੈ ਕਿ ਨਹੀਂ। ਮਤਲਬ ਬਿਲਕੁਲ ਜੈਨੂਅਨ ਚੀਜ਼ ਹੈ, ਔਥੈਂਟਿਕ ਟੇਸਟ ਵੀ ਹੈ ਅਤੇ ਨਾਲੇ ਬਿਲਕੁਲ ਹਾਈਜੀਨ ਤਰੀਕੇ ਨਾਲ ਘਰ ਵਿੱਚ ਹੀ ਤਿਆਰ ਕੀਤਾ ਹੈ। ਮੇਰੀ ਵਾਈਫ ਇਹਨੂੰ ਤਿਆਰ ਕਰਦੀ ਹੈ, ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂ ਹੈ ਜੇ ਮੈਂ ਸੱਚ ਦੱਸਾਂ।
ਅੱਛਾ, ਜਿੱਦਾਂ ਹਿਮਾਚਲ ਦਾ ਟ੍ਰੈਡੀਸ਼ਨਲ ਫੂਡ ਹੈ ਤੇ ਉਹਨੂੰ ਉਸੇ ਤਰੀਕੇ ਨਾਲ ਬਣਾਇਆ ਜਾਂਦਾ ਜਾਂ ਕੁਝ ਅਲੱਗ ਤਰੀਕੇ ਨਾਲ?
ਹਾਂਜੀ, ਬਿਲਕੁਲ ਵੈਸੇ ਹੀ ਬਣਾਇਆ ਜਾਂਦਾ। ਮੈਂ ਤਾਂ ਹੀ ਕਹਿ ਰਿਹਾ ਵੀ ਇਹ ਇਤਨਾ ਔਥੈਂਟਿਕ ਟੇਸਟ ਹੈ ਜੀ, ਤੁਸੀਂ ਇੱਥੇ ਵੀ ਟੇਸਟ ਕਰੋ ਅਤੇ ਜਿਹੜੇ ਉੱਥੇ ਭੈਣ ਭਰਾ ਜਿਹੜੇ ਮਨਾਲੀ ਕੁੱਲੂ ਘੁੰਮਣ ਜਾਂਦੇ ਆ, ਅਗਰ ਉਹ ਉੱਥੇ ਵੀ ਖਾਣਗੇ ਅਤੇ ਉਹ ਕੰਪੇਅਰ ਕਰ ਸਕਦੇ ਆ ਟੇਸਟ ਦਾ। ਕਈਆਂ ਨੇ ਤਾਂ ਇਹ ਵੀ ਕਿਹਾ ਵੀ ਸਾਨੂੰ ਉੱਥੇ ਵਧੀਆ ਨਹੀਂ ਲੱਗਿਆ, ਇੱਥੇ ਵਧੀਆ ਲੱਗਿਆ।
ਇੱਥੇ ਜ਼ਿਆਦਾ ਵਧੀਆ ਲੱਗਿਆ।
ਅਤੇ ਕਿਉਂਕਿ ਇਹ ਗੱਲ ਹੁੰਦੀ ਹੈ ਜੀ ਹੱਥ ਦੀ ਵੀ, ਰੈਸਪੀ ਦੀ, ਅਤੇ ਕਿਉਂਕਿ ਵਾਈਫ ਦਾ ਹੱਥ ਬਣਿਆ ਹੋਇਆ 7, 8, 10 ਸਾਲ, ਉਹ ਕੁਕਿੰਗ ਦੇ ਵਿੱਚ ਵਧੀਆ ਐਕਸਪਰਟ ਨੇ, ਅਤੇ ਫਿਰ ਉਹਨਾਂ ਨੂੰ ਮੈਂ
ਵੈਸੇ ਘਰੇ ਵੀ ਬਣਦਾ ਹੁੰਦਾ ਸੀਗਾ ਇਹ?
ਹਾਂਜੀ, ਘਰੇ ਵੀ ਬਣਾਉਂਦੇ ਹੀ ਆ ਇਹਨੂੰ।
ਘਰੇ ਵੀ ਬਣਾਉਂਦੇ ਸੀ, ਮਤਲਬ ਉੱਥੋਂ ਦੀ ਤੁਸੀਂ ਇਹਨੂੰ ਐਜ਼ ਅ
ਫਿਰ ਪ੍ਰਮੋਟ ਕਰਨਾ ਸ਼ੁਰੂ ਕਰਤਾ, ਕਿਉਂਕਿ ਸਾਰਿਆਂ ਨੇ ਮਤਲਬ ਉਹ ਕੀਤਾ ਵੀ ਹਾਂ ਵੀ ਤੁਸੀਂ ਕਰ ਲਓ।
ਕਰਨਾ ਸ਼ੁਰੂ ਕਰ।
ਪਹਿਲੇ ਤਾਂ ਸਾਨੂੰ ਵੀ ਲੱਗਿਆ ਵੀ ਇੱਦਾਂ ਰੇਹੜੀ ਦੇ ਵਿੱਚ ਕਿੱਦਾਂ, ਇੱਕ ਮੈਂ ਟੀਚਰ ਹੋ ਕੇ, ਖਾਸ ਕਰ ਦੋਰਾਹੇ ਦੇ ਵਿੱਚ ਮੈਨੂੰ 7-8 ਸਾਲ ਰਹਿਣ ਦੇ ਹੋ ਗਏ, ਉਹ ਸੋਚ ਰਹੇ ਸੀ ਵੀ ਪਤਾ ਨਹੀਂ ਕਿੱਦਾਂ।
ਅੱਛਾ, ਟੀਚਰ ਹੋਣ ਤੋਂ ਬਾਅਦ ਵੀ ਤੁਸੀਂ ਇੱਧਰ ਸਟਾਲ ਲਗਾ ਰਹੇ ਹੋ, ਤੇ ਇਹ ਸਫ਼ਰ ਕਿੱਦਾਂ, ਲਾਈਕ ਇੰਟਰਸਟ ਕਿੱਦਾਂ ਤੁਹਾਡਾ ਡਿਵੈਲਪ ਹੋਇਆ?
ਹਾਂਜੀ, ਹਾਂ, ਮੈਂ ਉਹੀ ਕਹਿ ਰਿਹਾ ਵੀ ਚਲੋ ਇੱਕ ਤਾਂ ਥੋੜ੍ਹਾ ਜਿਹਾ ਸਮੱਸਿਆ ਵੀ ਸੀਗੀ ਵੀ ਇੰਡਸਟਰੀ, ਜਿੱਦਾਂ ਮੈਂ ਕਿਹਾ ਵੀ ਥੋੜ੍ਹਾ ਸਾ ਡਾਊਨ ਜੇ, ਅਤੇ ਜਿਹੜੀ ਫਾਈਲਾਂ ਲੱਗੀਆਂ ਹੋਈਆਂ ਸੀ, ਕੁਛ ਰਿਸਪੋਂਸ ਵੀ ਵਧੀਆ ਨਹੀਂ ਆ ਰਹੇ ਸੀ ਕੈਨੇਡਾ ਦੇ ਆਪਸ ਦੇ ਵਿੱਚ।
ਤੇ ਤੁਸੀਂ ਆਪਣਾ ਕਰੀਅਰ ਸਵਿਚ ਕਿਸੇ ਹੋਰ ਚੀਜ਼ ਕਿਉਂ ਨਹੀਂ ਕੀਤਾ?
ਕਿਉਂਕਿ ਇਹ ਚੀਜ਼ ਇੱਦਾਂ ਦਾ ਹੈ ਨਾ, ਦੇਖੋ, ਫੂਡ ਹਰ ਕੋਈ ਵੇਚ ਰਿਹਾ ਅੱਜ ਕੱਲ੍ਹ, ਹੈ ਨਾ, ਫੂਡ, ਬਟ ਆਪਾਂ ਸੋਚਿਆ ਵੀ ਚਲੋ ਹੈਲਦੀ ਫੂਡ, ਕਿਉਂਕਿ ਅੱਜ ਕੱਲ੍ਹ ਲੋਕ ਹੈਲਦੀ ਲੱਭ ਰਹੇ ਨੇ, ਅਤੇ ਇਹ ਬਿਲਕੁਲ ਹੈਲਦੀ ਚੀਜ਼ ਹੈ। ਇਹਦੇ ਵਿੱਚ ਡਰਾਈ ਫਰੂਟ ਪਏ ਨੇ, ਇਹਦੇ ਵਿੱਚ ਖਾਣੇ ਤੋਂ ਕੋਈ ਇਨਫੈਕਸ਼ਨ ਨਹੀਂ ਕੋਈ।
ਅੱਛਾ, ਇਹਦੇ 'ਚ ਪੈਂਦਾ ਕੀ ਕੀ ਹੈ ਐਗਜ਼ੈਕਟ?
ਐਗਜ਼ੈਕਟ ਉਹੀ ਮੈਂ ਕਹਿ ਰਿਹਾ ਵੀ ਦੇਖੋ, ਇਹਦਾ ਜਿਹੜੀ ਪੇਸਟਿੰਗ ਹੈ ਨਾ ਅੰਦਰ, ਉਹਦੇ ਕਾਜੂ, ਬਦਾਮ, ਅਖਰੋਟ, ਮੂੰਗਫਲੀ, ਤਿਲ ਹੈ।
ਹਾਂਜੀ ਹਾਂਜੀ।
ਤਾਂ ਹੀ ਤਾਂ ਆਪਾਂ ਨੋਨ ਵੈਜ ਸਸਤਾ ਲੱਗਿਆ 40 ਰੁਪਏ ਦਾ, ਉਹ 60 ਰੁਪਏ ਦਾ, 80 ਰੁਪਏ ਦਾ, ਕਿਉਂਕਿ ਉਹ ਜ਼ਿਆਦਾ ਕੋਸਟਲੀ ਨੇ। ਅਤੇ ਆਪਾਂ ਇਹ ਵੀ ਨਹੀਂ ਕਹਿ ਸਕਦੇ, ਉਹਦੇ ਵਿੱਚ ਤਿਲ ਵੀ ਹੈ, ਮੂੰਗਫਲੀ ਵੀ ਹੈ, ਕਾਜੂ ਬਦਾਮ ਹੈ। ਦੋ ਚੀਜ਼ਾਂ ਸੀਕਰੇਟ ਨੇ, ਉਹ ਮੈਂ ਦੱਸੂਗਾ ਨਹੀਂ, ਠੀਕ ਹੈ ਜੀ, ਕਿਉਂਕਿ ਰੈਸਪੀ ਫਿਰ ਉੱਦਾਂ ਦੀ ਰਹਿਣੀ ਨਹੀਂ ਔਥੈਂਟਿਕ, ਮਤਲਬ ਹਰ ਕੋਈ ਮਤਲਬ ਕਰ ਸਕਦਾ।
ਓਕੇ, ਸਮਝ।
ਪਰ ਚਲੋ ਆਪਾਂ ਮਤਲਬ ਫਿਊਚਰ ਦੇ ਵਿੱਚ ਮਤਲਬ ਕਰ ਸਕਦੇ ਹਾਂ ਕੁਛ ਇਸ ਚੀਜ਼ ਦੇ।
ਅੱਛਾ, ਵੈਸੇ ਪੰਜਾਬੀ ਲੋਕਾਂ ਨੂੰ ਪਤਾ ਸੀਗਾ ਸਿੱਧੂ ਬਾਰੇ ਕਿ ਤੁਹਾਡੇ ਸਟਾਲ ਲਗਾਉਣ ਤੋਂ ਬਾਅਦ ਪਤਾ ਲੱਗਿਆ?
ਦੇਖੋ, ਜਿਹੜੇ ਕੁੱਲੂ ਮਨਾਲੀ ਆ ਘੁੰਮ ਕੇ ਆਏ ਨੇ ਜਾਂ ਹਿਮਾਚਲ ਵਿੱਚ ਜਾਂਦੇ ਰਹਿੰਦੇ ਨੇ, ਉਹਨਾਂ ਨੂੰ ਤਾਂ ਪਤਾ ਹੈ, ਉਹਨਾਂ ਨੇ ਖਾਈ ਹੋਈ ਕਈਆਂ ਨੇ। ਤਾਂ ਹੀ ਮੈਂ ਕਹਿ ਰਿਹਾ ਵੀ ਦੋਰਾਹੇ ਵਿੱਚ ਮੇਰਾ ਐਕਸਪੀਰੀਅੰਸ ਇੱਦਾਂ ਦਾ ਰਿਹਾ ਵੀ ਕਈਆਂ ਨੇ ਕਿਹਾ ਵੀ ਨਹੀਂ ਖਾਣਾ ਜੀ, ਵਧੀਆ ਐਕਸਪੀਰੀਅੰਸ ਨਹੀਂ ਰਿਹਾ ਸਾਡਾ। ਮੈਂ ਕਿਹਾ ਵੀ ਤੁਸੀਂ ਇੱਕ ਵਾਰ ਟੇਸਟ ਕਰੋ, ਜੇ ਨਹੀਂ ਵਧੀਆ ਲੱਗਿਆ ਨਾ ਉੱਥੋਂ ਉਹਦੇ ਟੇਸਟ ਦੇ ਨਾਲ, ਤੁਸੀਂ ਪੈਸੇ ਵੀ ਨਾ ਦਿਓ ਤੇ ਦੂਜੇ ਵਾਰ ਖਾਇਓ ਵੀ ਨਾ। ਪਰ ਉਹਨਾਂ ਨੇ ਲਾਈਕ ਕਰਨਾ ਸ਼ੁਰੂ ਕਰਤਾ ਇਸ ਚੀਜ਼ ਨੂੰ, ਮਤਲਬ ਵਧੀਆ ਸਟਾਰਟ।
ਵੈਸੇ ਇੱਥੇ ਕਿਸ ਤੋਂ ਕਿਸ ਟਾਈਮ ਹੁੰਦੇ ਹੋ?
ਇੱਥੇ ਵੈਸੇ ਸੋਚਿਆ ਆਪਾਂ 3 ਤੋਂ 7, ਪਰ ਸੱਚੀ ਗੱਲ ਦੱਸਾਂ, ਇਹ ਤਾਂ ਮਤਲਬ ਜਿੱਦਾਂ ਐਕਚੁਅਲੀ ਨਾ ਸਾਰੇ ਬਲੌਗ ਬਣਾ ਰਹੇ ਨੇ ਤੇ ਅੱਧੇ ਘੰਟੇ ਵਿੱਚ ਹੀ ਖਤਮ ਹੋ ਰਿਹਾ। ਪਰ ਮੈਨੂੰ ਪਤਾ ਵੀ ਹਾਂ, ਧੀਰੇ ਧੀਰੇ 3 ਤੋਂ 7 ਹੋਏਗਾ, ਕਿਉਂਕਿ ਸਾਨੂੰ ਵੀ ਫਿਰ ਪਤਾ ਨਹੀਂ ਲੱਗ ਰਿਹਾ ਵੀ ਸਟਾਕ ਕਿੱਦਾਂ ਕੀ ਕਰਨਾ ਹੈ ਨਾ, ਕਿਉਂਕਿ ਸਟਾਰਟਿੰਗ ਦੇ ਵਿੱਚ ਇਸ ਬਿਜ਼ਨਸ ਦਾ ਪਤਾ ਨਹੀਂ ਹੈ, ਸੰਭਾਲਣੇ ਹੈ ਨਾ, ਸੰਭਾਲਣੇ ਦੇ ਵਿੱਚ ਵੀ ਦਿੱਕਤ ਆ ਰਹੀ ਹੈ, ਮਤਲਬ ਇਤਨਾ ਕੁਛ।
ਤੇ ਜਿੰਨਾ ਸਟਾਕ ਲੈ ਕੇ ਆਉਂਦੇ ਹੋ, ਹੋ ਜਾਂਦਾ ਸਟਾਕ ਆਊਟ?
ਉਹ ਬਿਲਕੁਲ ਸਟਾਕ ਆਊਟ ਹੋ ਜਾਂਦਾ ਹੈ। ਰੀਸਟਾਕ ਕੀਤਾ ਪਿਛਲੇ ਕੱਲ੍ਹ ਅਸੀਂ ਰੀਸਟਾਕ ਕੀਤਾ, ਕਿ ਪਰਸੋਂ ਵੀਡੀਓ ਬਣਾ ਕੇ ਗਏ ਸੀ ਇੱਕ ਫੂਡੀ ਹਰਮਨ ਬ੍ਰਦਰ, ਤੇ ਮੈਨੂੰ ਪਤਾ ਨਹੀਂ ਸੀ ਕਿ ਵੀ ਆਉਣਾ। ਮੈਂ ਸੋਚਿਆ ਇੱਦਾਂ ਹੀ ਹੁੰਦਾ ਹੈ ਮਤਲਬ ਕਿੱਥੇ, ਪਰ ਕੱਲ੍ਹ ਬਹੁਤ ਲੋਕੀ ਆਏ, ਪਰ ਕੁਛ ਤਾਂ ਮਤਲਬ ਇੱਦਾਂ ਹੀ ਖਾ ਕੇ ਚਲੇ ਗਏ ਠੰਡੇ। ਉਹ ਠੰਡਾ ਵਧੀਆ ਨਹੀਂ ਲੱਗਦਾ, ਸ਼ਾਇਦ ਉਹਨਾਂ ਨੂੰ ਕਈਆਂ ਨੂੰ ਟੇਸਟ ਵੀ ਵਧੀਆ ਨਹੀਂ ਲੱਗਿਆ ਹੋਣਾ ਕੱਲ੍ਹ। ਤੇ ਮੈਂ ਕਹਿੰਦਾ ਵੀ ਥੋੜ੍ਹਾ ਪ੍ਰੋਪਰ ਮੈਨੂੰ ਟਾਈਮ ਦੇ ਕੇ, ਅਗਰ ਟਾਈਮ ਦੇ ਕੇ ਖਾਣ ਤਾਂ ਹੀ ਮਤਲਬ ਵਧੀਆ ਲੱਗੇਗਾ ਟੇਸਟ ਔਰ ਸਾਰਾ ਕੁਛ।
ਤੇ ਇੱਧਰ ਹੁੰਦਾ ਕੌਣ ਕੌਣ ਹੈ?
ਇੱਥੇ ਤਾਂ ਫਿਲਹਾਲ ਮੈਂ ਆ ਰਿਹਾ, ਮੈਂ ਹਫ਼ਤਾ ਭਰ, ਬਾਕੀ ਇਹ ਬਹਿਨ ਹੈ, ਇਹ ਹੈ, ਤੇ ਇਹਨਾਂ ਨੂੰ ਸਿਖਾ ਰਿਹਾ। ਬਾਕੀ ਮੈਂ ਫਿਰ ਕਿਉਂਕਿ ਦੁਰਾਹੇ ਵੀ ਕਰਨਾ ਹੈ ਤੇ ਹੋਰ ਤੇ ਕਿਤੇ ਜਿੱਦਾਂ।
ਅੱਛਾ, ਅਸੀਂ ਸੁਣਿਆ ਕਿ ਤੁਸੀਂ ਲੋਕੇਸ਼ਨ ਚੇਂਜ ਕਰਨ ਲੱਗੇ ਹੋ, ਕਿੱਧਰ ਸ਼ਿਫਟ ਹੋ ਰਹੇ ਹੋ?
ਲੋਕੇਸ਼ਨ ਅਗਰ ਇੱਥੇ ਵਾਲੀ ਚੇਂਜ ਹੋਏਗੀ ਤਾਂ ਇਸੀ ਰੋਡ ਦੇ ਵਿੱਚ ਜਾਂ ਤਾਂ ਡੈਂਟਲ ਕਾਲਜ ਦੇ ਕੋਲ ਹੋਏਗੇ ਜਾਂ ਇੱਥੇ ਹੀ ਹੋਣਗੇ, ਮਤਲਬ ਕਿਤੇ ਨਾ ਕਿਤੇ ਤਾਂ ਹੋਣਗੇ। ਮਤਲਬ ਇਸੀ ਰੋਡ ਦੇ।
ਤੇ ਇੱਕ ਵਾਰੀ ਲੋਕੇਸ਼ਨ ਵੀ ਦੱਸ ਦਿਓ।
ਹਾਂਜੀ, ਲੋਕੇਸ਼ਨ ਇਹੀ ਹੈ, ਦੇਖੋ CMC road, CMC hospital ਹੈ, ਕਲਵਰੀ ਚਰਚ ਦੇ ਸਾਹਮਣੇ ਹੈ ਜਾਂ ਫਿਰ ਡੈਂਟਲ ਕਾਲਜ ਦੇ ਸਾਹਮਣੇ, ਅੱਗੇ ਪਿੱਛੇ ਕੁਛ ਕਰ।
Thank you sir, ਸਾਨੂੰ ਤੁਹਾਡੇ ਨਾਲ ਗੱਲ ਕਰਕੇ ਬਹੁਤ ਅੱਛਾ ਲੱਗਿਆ। ਤੇ ਜੇ Thank you.
ਸਾਨੂੰ ਵੀ ਬਹੁਤ ਵਧੀਆ ਲੱਗਿਆ, thank you. ਕਿਹਦੇ ਵਿੱਚ ਆਏ?
ਹਾਂਜੀ, ਤੇ ਜੇਕਰ ਤੁਸੀਂ ਵੀ ਹੁਣ ਹਿਮਾਚਲ ਦੀ ਜਿਹੜੀ ਟ੍ਰੈਡੀਸ਼ਨਲ ਤੇ ਫੇਮਸ ਡਿਸ਼ ਸਿੱਡੂ ਨੂੰ ਖਾਣਾ ਚਾਹੁੰਦੇ ਹੋ ਤਾਂ ਇੱਥੇ ਜ਼ਰੂਰ ਵਿਜ਼ਿਟ ਕਰੋ ਤੇ ਉਸ ਤੋਂ ਬਾਅਦ ਸਾਨੂੰ ਕਮੈਂਟ ਦੇ ਵਿੱਚ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਇਹਨਾਂ ਦਾ ਟੇਸਟ ਕਿੱਦਾਂ ਲੱਗਿਆ, ਇਹ ਜ਼ਿਆਦਾ ਅੱਛਾ ਹੈ ਜਾਂ ਫਿਰ ਅਗਰ ਹਿਮਾਚਲ ਦੀ ਗੱਲ ਕੀਤੀ ਜਾਵੇ ਉੱਧਰ ਦਾ ਟੇਸਟ ਜ਼ਿਆਦਾ ਅੱਛਾ ਹੈ। ਤੇ ਇੱਦਾਂ ਦੀ ਹੋਰ ਜਾਣਕਾਰੀ ਲਈ ਸਾਡੇ ਨਾਲ ਬਣੇ ਰਹੋ Charcha news ਚੈਨਲ ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਰੋਹਿਤ ਦੇ ਨਾਲ।